ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਿੰਨ ਜੂਨ ਦਾ ਦਿਨ ਹੈ। ਛੇ ਜੂਨ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਆਪਣੇ ਸਾਥੀਆਂ ਦੇ ਸਮਾਜ ਸਮੇਤ ਸ਼ਹਾਦਤ ਦਾ ਜਾਮ ਪੀ ਗਏ ਸਨ। ਸੋ ਛੇ ਜੂਨ ਦਾ ਜਿਹੜਾ ਦਿਨ ਹੈ, ਉਹ ਸਿੱਖ ਇਤਿਹਾਸ ਦੇ ਵਿੱਚ ਬੜਾ ਸ਼ਹਾਦਤ ਦੇ ਨਾਲ ਬੜਾ ਗਹਿਰਾ ਸੰਬੰਧ ਰੱਖਦਾ ਹੈ, ਕਿਉਂਕਿ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਉਹਨਾਂ ਦੀ ਵੀ ਇਸ ਦਿਨ ਦੇ ਨਾਲ ਸ਼ਹਾਦਤ ਜੁੜੀ ਹੋਈ ਹੈ। ਤੇ ਪਿੱਛੋਂ ਜੂਨ ਚੁਰਾਸੀ ਦਾ ਜਿਹੜਾ ਸਾਕਾ, ਜਿਹਨੂੰ ਤੀਜਾ ਘੱਲੂਘਾਰਾ ਆਖਿਆ ਜਾਂਦਾ ਹੈ, ਇਹ ਸਿੱਖਾਂ ਦੇ ਜਿਹੜੇ ਜ਼ਖਮ ਨੇ ਅੱਲੇ, ਇਹ ਸਾਰੀ ਜ਼ਿੰਦਗੀ ਜ਼ਖਮ ਰਿਸਦੇ ਰਹਿਣਗੇ। ਨਾ ਹੀ ਅੱਜ ਤੱਕ ਕਿਸੇ ਸਰਕਾਰ ਨੇ ਕੋਈ ਹਿੰਮਤ ਕੀਤੀ ਹੈ ਕਿ ਇਹ ਜ਼ਖਮਾਂ ਤੇ ਮੱਲ੍ਹਮ ਲਾਈ ਜਾਵੇ। ਸਗੋਂ ਜੂਨ ਚੁਰਾਸੀ ਦੇ ਜ਼ਖਮਾਂ ਨੂੰ ਉਚੇੜਿਆ ਗਿਆ, ਕੁਰੇਦਿਆ ਗਿਆ। ਤੇ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਬਾਬਾ ਹਰਨਾਮ ਸਿੰਘ ਜੀ ਧੁੰਮਾ, ਦਮਦਮੀ ਟਕਸਾਲ ਦੇ ਜਿਹੜੇ ਚੌਦ੍ਹਵੇਂ ਮੁਖੀ ਨੇ, ਤੇ ਦੂਜੇ ਪਾਸੇ ਭਾਈ ਕੁਲਦੀਪ ਸਿੰਘ ਜੀ ਗੜਗੱਜ। ਬੜੀ ਹਾਸੋਹੀਣੀ ਸਥਿਤੀ ਬਣੀ ਹੋਈ ਹੈ। ਇੱਕ ਪਾਸੇ ਟਕਸਾਲ ਦੇ ਮੁਖੀ ਕਹਿ ਰਹੇ ਹੈ ਕਿ ਅਸੀਂ ਜਥੇਦਾਰ ਨੂੰ ਛੇ ਜੂਨ ਨੂੰ ਅਕਾਲ ਤਖਤ ਤੋਂ ਸਪੀਚ ਨਹੀਂ ਕਰਨ ਦਿਆਂਗੇ। ਜਿਹੜਾ ਆਦੇਸ਼ ਦਿੰਦੇ ਆ ਜਥੇਦਾਰ ਪਿਛਲੇ ਪੁਰਾਣੇ ਸਾਲਾਂ ਤੋਂ, ਕਹਿੰਦੇ ਉਹ ਆਦੇਸ਼ ਨਹੀਂ ਦੇਣ ਦੇਵਾਂਗੇ ਜੇਕਰ ਜਥੇਦਾਰ ਕੁਲਦੀਪ ਸਿੰਘ ਸ਼ਹੀਦ ਪਰਿਵਾਰਾਂ ਨੂੰ ਸਨਮਾਨ ਕਰਨ ਵਾਸਤੇ ਆਉਣਗੇ। ਕਹਿੰਦੇ ਉੱਥੇ ਨਫਾ ਨੁਕਸਾਨ ਹੋ ਸਕਦਾ ਹੈ, ਮਾਹੌਲ ਉੱਥੇ ਵਿਗੜ ਸਕਦਾ ਹੈ। ਦੋਸਤੋ, ਬੜਾ ਮੰਦਭਾਗਾ ਫੈਸਲਾ। ਦੂਜੇ ਪਾਸੇ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਨੇ ਜਥੇਦਾਰ ਕੁਲਦੀਪ ਸਿੰਘ ਦੀ ਹਮਾਇਤ ਕਰ ਦਿੱਤੀ ਹੈ, ਕਿਉਂਕਿ ਸਿਮਰਨਜੀਤ ਸਿੰਘ ਮਾਨ ਵੀ ਆਪਣੀ ਮੌਜ ਦੇ ਵਿੱਚ ਰਹਿਣ ਵਾਲੇ ਇਨਸਾਨ ਹੈ। ਨਾ ਕਿਸੇ ਦਾ ਦਬਦਬਾ, ਨਾ ਕਿਸੇ ਦਾ ਦਬਾਅ, ਨਾ ਹੀ ਉਹਨਾਂ ਨੇ ਸੋਚਣਾ ਕਿ ਗੱਲ ਕਿੱਧਰ ਨੂੰ ਜਾਂਦੀ ਹੈ, ਉਹਨਾਂ ਨੇ ਕਹੀ ਦੇਣਾ ਹੁੰਦਾ ਟੱਚ। ਪਹਿਲਾਂ ਵੀ ਉਹਨਾਂ ਦੇ ਬਿਆਨਾਂ ਦੇ ਕਈ ਵਿਵਾਦ ਬਣੇ ਐ, ਉਹ ਖੁੱਲ੍ਹਮ ਖੁੱਲ੍ਹੀ ਵਿਚਾਰ ਦਿੰਦੇ ਐ। ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਸਰਬੱਤ ਖਾਲਸਾ ਵਿੱਚ ਚੁਣਿਆ ਗਿਆ ਸੀ। ਸਿਮਰਨਜੀਤ ਸਿੰਘ ਮਾਨ ਵੀ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਮੰਨਦੇ ਐ, ਪਰ ਇਸ ਵਾਰ ਉਹ ਕੁਲਦੀਪ ਸਿੰਘ ਗੜਗੱਜ ਦੇ ਨਾਲ ਖੁੱਲ੍ਹ ਕੇ ਆ ਗਏ ਐ। ਤੇ ਹੁਣ ਦੋਸਤੋ, ਛੇ ਜੂਨ ਨੂੰ ਕੀ ਹੋਵੇਗਾ?
ਬਾਬਾ ਹਰਨਾਮ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਵਾਲੇ, ਉਹ ਜਥੇਦਾਰ ਜੇ ਉੱਥੇ ਆਉਂਦਾ ਹੈ ਤੇ ਉੱਥੇ ਚਿੰਬੜ ਚਿੰਬੜਾਈ ਵੀ ਹੋ ਸਕਦੀ ਹੈ, ਉੱਥੇ ਸਿੱਖਾਂ ਦੇ ਸਿਰ ਵੀ ਪਾਟ ਸਕਦੇ ਹੈ, ਉੱਥੇ ਟਾਸਕ ਫੋਰਸ ਦੇ ਨਾਲ ਦਮਦਮੀ ਟਕਸਾਲ ਦੇ ਸਿੰਘਾਂ ਦਾ ਵੀ ਪੇਚਾ ਪੈ ਸਕਦਾ ਹੈ, ਜਿਹੜਾ ਕਿ ਬੜਾ ਮੰਦਭਾਗਾ ਹੋਵੇਗਾ। ਮੈਂ ਬਾਬਾ ਹਰਨਾਮ ਸਿੰਘ ਜੀ ਨੂੰ ਇੱਕ ਦੋ ਬੇਨਤੀਆਂ ਕਰਨੀਆਂ ਚਾਹੁੰਦਾ ਹੈ ਕਿ ਬਾਬਾ ਜੀ, ਤੁਸੀਂ ਟਕਸਾਲ ਦੇ ਮੁਖੀ ਹੋ, ਤੁਸੀਂ ਕੀ ਲੈਣਾ ਬਹੁਤਾ ਜਥੇਦਾਰਾਂ ਦੇ ਆਦੇਸ਼ਾਂ ਦੇ ਉੱਤੇ ਗੌਰ ਕਰਕੇ ਜਾਂ ਰੋਕਣਾ ਜਾਂ ਬੋਲਣਾ। ਤੁਸੀਂ ਆਪ ਹੀ ਬੜੀ ਅਹਿਮੀਅਤ ਰੱਖਦੇ ਹੋ, ਤੁਹਾਡੇ ਵਿੱਚ ਆਪ ਦੇ ਵਿੱਚ ਹੀ ਬਹੁਤ ਤਾਕਤ ਹੈ, ਬਲ ਹੈ, ਕਿਉਂਕਿ ਤੁਸੀਂ ਟਕਸਾਲ ਦੇ ਮੁਖੀ ਹੋ। ਉਹ ਦਮਦਮੀ ਟਕਸਾਲ ਜਿਹਦੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮੁਖੀ ਰਹੇ ਹੋਣ, ਬਾਬਾ ਦੀਪ ਸਿੰਘ ਜੀ ਮੁਖੀ ਰਹੇ ਹੋਣ, ਉਹ ਟਕਸਾਲ ਦਾ ਮੁਖੀ, ਉਹਨੂੰ ਤੇ ਲੋੜ ਹੀ ਨਹੀਂ ਕਿਸੇ ਦੇ ਆਦੇਸ਼ਾਂ ਨੂੰ ਸੁਣਨ ਦੀ ਤੇ ਨਿਰਭਰ ਹੋਣ ਦੀ। ਤੁਸੀਂ ਬਾਬਾ ਹਰਨਾਮ ਸਿੰਘ ਜੀ ਕੋਈ ਨਾ ਕੋਈ ਸੰਘਰਸ਼ ਨੂੰ ਸ਼ੁਰੂ ਤਾਂ ਕਰੋ, ਸੰਗਤ ਤੁਹਾਡੇ ਨਾਲ ਖੜੇਗੀ। ਛੇ ਜੂਨ ਆ ਰਹੀ ਹੈ, ਤੁਸੀਂ ਸੰਤ ਜਰਨੈਲ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਕਿਉਂ ਨਹੀਂ ਟਕਸਾਲ ਦੇ ਵੱਲੋਂ ਅਗਵਾਈ ਕਰਦੇ? ਤੁਸੀਂ ਕਿਉਂ ਨਹੀਂ ਟਕਸਾਲ ਦਾ ਮੁਖੀ ਹੋਣ ਦੇ ਨਾਤੇ ਸਰਕਾਰ ਨੂੰ ਅਲਟੀਮੇਟਮ ਦਿੰਦੇ ਕਿ ਇੰਨੀ ਤਰੀਕ ਤੱਕ ਬੰਦੀ ਸਿੰਘਾਂ ਨੂੰ ਰਿਹਾ ਕਰੋ, ਜੇਕਰ ਨਹੀਂ ਰਿਹਾ ਕਰਦੇ ਤੇ ਮੈਂ ਅੱਗੇ ਲੱਗਾਂਗਾ ਤੇ ਪੰਜਾਬ ਦੇ ਸਿੱਖਾਂ ਨੂੰ ਲੈ ਕੇ, ਸੰਗਤਾਂ ਨੂੰ ਲੈ ਕੇ ਤੇ ਸੰਘਰਸ਼ ਵਿੱਢਾਂਗੇ। ਦਮਦਮੀ ਟਕਸਾਲ ਨੇ ਉੱਨੀ ਸੌ ਛਿਆਸੀ ਦੇ ਵਿੱਚ ਦੋ ਸਰਬੱਤ ਖਾਲਸਾ ਸੱਦੇ, ਬੜੀ ਚੜ੍ਹਾਈ ਸੀ ਟਕਸਾਲ ਦੀ। ਸੰਤ ਜਰਨੈਲ ਸਿੰਘ ਵੇਲੇ ਵੀ, ਬਾਅਦ ਵਿੱਚ ਵੀ ਛਿਆਸੀ ਸਤਾਸੀ ਚ, ਬਾਨਵੇਂ, ਤਰਾਨਵੇਂ, ਪਚਾਨਵੇਂ ਤੱਕ, ਬਾਬਾ ਠਾਕਰ ਸਿੰਘ ਤੱਕ। ਅੱਜ ਵੀ ਟਕਸਾਲ ਦੇ ਸਿੰਘ ਬੜੀ ਚੜ੍ਹਦੀ ਕਲਾ ਵਾਲੇ ਐ, ਪਰ ਉਹਨਾਂ ਨੂੰ ਅਗਵਾਈ ਕਰਨ ਵਾਲਾ ਤੇ ਚਾਹੀਦਾ ਹੈ ਜਿਹੜਾ ਦਮਦਮੀ ਟਕਸਾਲ ਦਾ ਮੁਖੀ ਬਾਬਾ ਦੀਪ ਸਿੰਘ ਦੇ ਵਾਂਗ ਖੰਡੇ ਦੇ ਨਾਲ ਲਖੀਰ ਵਾਹ ਕੇ ਚੱਲੇ ਕਿ ਸੰਘਰਸ਼ ਵਾਲੇ ਭਾਈ ਇੱਧਰ ਆ ਜਾਓ ਤੇ ਜਿਹੜੇ ਦੂਜੇ ਆ ਉਹ ਇੱਕ ਪਾਸੇ ਹੋ ਜਾਓ। ਨਾ ਤੇ ਜਥੇਦਾਰਾਂ ਵੱਲ ਝਾਕਣ ਦੀ ਲੋੜ ਹੈ, ਕਿਉਂਕਿ ਬਾਬਾ ਜੀ ਤੁਸੀਂ ਟਕਸਾਲ ਦੇ ਮੁਖੀ ਹੋ, ਤੁਹਾਡੇ ਤੋਂ ਬੜੀਆਂ ਉਮੀਦਾਂ ਨੇ ਸਿੱਖ ਸੰਗਤਾਂ ਨੂੰ। ਸੰਤ ਬਾਬਾ ਜਰਨੈਲ ਸਿੰਘ ਜੀ ਦਾ ਚਿਹਰਾ, ਉਹਨਾਂ ਦੀ ਸ਼ਕਤੀ ਤੁਸੀਂ ਯਾਦ ਤੇ ਕਰੋ, ਤੁਸੀਂ ਬਹਿ ਕੇ ਮੰਥਨ ਤੇ ਕਰੋ, ਅਨੁਭਵ ਤੇ ਕਰੋ ਕਿ ਤੁਸੀਂ ਕਿਹੜੀ ਟਕਸਾਲ ਦੇ ਮੁਖੀ ਹੋ ਜਿਹਦਾ ਮੁਖੀ ਖੰਡਾ ਲੈ ਕੇ ਤੁਰ ਪਿਆ, ਉਹਨੇ ਬੇਅਦਬੀ ਨਹੀਂ ਝੱਲੀ। ਤੇ ਜਿਹੜੀ ਟਕਸਾਲ ਦਾ ਮੁਖੀ ਹਿੰਦੁਸਤਾਨ ਦੀ ਫੌਜ ਦੇ ਨਾਲ ਭਿੜ ਗਿਆ, ਲੋਹੇ ਦੇ ਚਣੇ ਚਬਾਤੇ, ਉਹ ਟਕਸਾਲ ਦਾ ਮੁਖੀ ਕੀ ਅੱਜ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਾ ਸਕਦਾ? ਕਰਾ ਸਕਦਾ ਹੈ। ਸਾਡੀ ਨਜ਼ਰ ਦੇ ਵਿੱਚ ਬਾਬਾ ਜੀ ਕਰਾ ਸਕਦੇ ਹੋ, ਪਰ ਪਤਾ ਨਹੀਂ ਤੁਸੀਂ ਜਿੱਦੇ ਦੇ ਟਕਸਾਲ ਦੇ ਮੁਖੀ ਬਣੇ ਹੋ, ਭਾ ਜਾਂ ਕਹਿ ਲਈਏ ਜਿੱਦੇ ਦੀ ਸਾਡੀ ਸੁਰਤ ਸੰਭਲੀ ਹੈ, ਦੇਖਦੇ ਆ ਕੋਈ ਬਹੁਤਾ ਵੱਡੇ ਸੰਘਰਸ਼ ਦੇ ਵਿੱਚ ਤੁਹਾਨੂੰ ਨਹੀਂ ਦੇਖਿਆ ਕਿ ਜਿੱਥੇ ਤੁਸੀਂ ਸਰਕਾਰ ਨੂੰ ਅਲਟੀਮੇਟਮ ਦੇ ਕੇ ਲੜਦੇ ਹੋ। ਭਾਵੇਂ ਬੇਅਦਬੀਆਂ ਵੇਲੇ ਤੁਸੀਂ ਆਏ, ਉਦੋਂ ਨੂਰ ਮਹਿਲ ਵਾਲਿਆਂ ਨੇ ਇੱਕ ਦੋ ਬੰਦੇ ਲੁਧਿਆਣੇ ਦੇ ਲਾਗੇ ਮਾਰੇ ਦਰਸ਼ਨ ਸਿੰਘ ਹੋਰੇ, ਉਦੋਂ ਤੁਸੀਂ ਆਏ, ਢੱਡਰੀਆਂ ਵਾਲਿਆਂ ਨਾਲ ਤੁਹਾਡੀਆਂ ਪੁਰਾਣੀਆਂ ਫੋਟੋਆਂ, ਪਰ ਤੁਸੀਂ ਲਾਈਨ ਖਿੱਚ ਕੇ ਸਰਕਾਰ ਨਾਲ ਬੰਦੀ ਸਿੰਘਾਂ ਵਾਸਤੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਵਾਸਤੇ ਜਾਂ ਕਿਸੇ ਵਾਸਤੇ ਲੜਦੇ ਹੋਏ ਨਜ਼ਰ ਨਹੀਂ ਆਏ। ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਟਕਸਾਲੀ ਸਿੰਘ ਆਖਿਆ ਜਾਂਦਾ ਸੀ ਕਿ ਉਹ ਵੀ ਦਮਦਮੀ ਟਕਸਾਲ ਦੇ ਨਾਲ ਸੰਬੰਧਿਤ ਨੇ, ਪਰ ਨਾ ਤੁਸੀਂ ਉਹਨਾਂ ਦੀ ਮਦਦ ਕੀਤੀ ਹੈ, ਖੁੱਲ੍ਹ ਕੇ ਨਹੀਂ ਕੀਤੀ, ਭਾਵ ਸਰਕਾਰ ਨੂੰ ਕੋਈ ਅਲਟੀਮੇਟਮ ਨਹੀਂ ਦਿੱਤਾ। ਤੁਸੀਂ ਟਕਸਾਲ ਦੇ ਮੁਖੀ ਸੀ, ਲੈ ਕੇ ਪੰਜਾਹ ਹਜ਼ਾਰ ਬੰਦਾ ਜਿੱਥੇ ਮਰਜ਼ੀ ਧਰਨਾ ਲਾ ਦਿੰਦੇ, ਬੂਥ ਲਵਾ ਦਿੰਦੇ ਸਭ ਦੀ, ਪਰ ਕੀ ਕੀਤਾ ਜਾਵੇ? ਤੁਸੀਂ ਜਥੇਦਾਰਾਂ ਦੇ ਆਦੇਸ਼ ਸੁਣ ਕੇ ਉਹਨਾਂ ਵਿੱਚੋਂ ਬਾਬਾ ਜੀ ਕੀ ਨਿਕਲਣਾ ਹੈ? ਉਹਨਾਂ ਨੇ ਤੇ ਆਦੇਸ਼ ਦੇ ਦੇਣੇ ਐ, ਲਗਾਤਾਰ ਦਿੰਦੇ ਆਉਂਦੇ ਐ, ਬਾਨਵੇਂ ਤਰਾਨਵੇਂ ਤੋਂ ਬਾਅਦ ਆਦੇਸ਼ ਦਿੰਦੇ ਆਉਂਦੇ ਐ, ਉਹਦੇ ਨਾਲ ਸਰਕਾਰਾਂ ਦੇ ਕੰਨਾਂ ਤੇ ਕਦੇ ਜੂੰ ਨਹੀਂ ਸਰਕੀ। ਨਾ ਉਹਨਾਂ ਨੇ ਸਾਡੇ ਬੰਦੀ ਸਿੰਘ ਛੱਡੇ, ਨਾ ਉਹਨਾਂ ਨੇ ਸਾਨੂੰ ਵੱਧ ਅਧਿਕਾਰ ਦਿੱਤੇ ਤੇ ਨਾ ਉਹਨਾਂ ਨੇ ਸਾਡੀਆਂ ਸੰਸਥਾਵਾਂ ਦੀਆਂ ਵੋਟਾਂ ਸਮੇਂ ਸਿਰ ਕਰਾਈਆਂ। ਤੇ ਉਹਨਾਂ ਦੇ ਆਦੇਸ਼ਾਂ ਦੇ ਵਿੱਚੋਂ ਸਰਕਾਰ ਨੇ ਕਦੇ ਕੋਈ ਡਰ ਹੀ ਨਹੀਂ ਮੰਨਿਆ, ਭੈ ਹੀ ਨਹੀਂ ਮੰਨਿਆ। ਇਸ ਲਈ ਮੇਰੀ ਬੇਨਤੀ ਹੈ, ਜਥੇਦਾਰ ਸਾਹਿਬ ਦੇ ਚਰਨਾਂ 'ਚ ਵੀ ਬੇਨਤੀ ਹੈ ਕਿ ਛੇ ਜੂਨ ਆ ਰਹੀ ਹੈ, ਤੁਸੀਂ ਜਿਹੜੇ ਰੂਟੀਨ ਦੇ ਵਿੱਚ ਆਏ ਸਾਲ ਆਦੇਸ਼ ਦਿੰਦੇ ਹੋ ਛੇ ਜੂਨ ਨੂੰ, ਉਹਨਾਂ ਨੂੰ ਇਸ ਤਰੀ ਇਸ ਵਾਰੀ ਬਦਲ ਦਿਓ ਕਿਰਪਾ ਕਰਕੇ। ਇਸ ਵਾਰ ਛੇ ਜੂਨ ਨੂੰ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਭਾਈ ਜਗਤਾਰ ਸਿੰਘ ਹਵਾਰਾ ਦੇ ਬਹੁਤੇ ਕੇਸ ਮਾਫ ਹੋ ਗਏ, ਉਹਨਾਂ ਨੂੰ ਪਰੋਲ ਵੀ ਨਹੀਂ ਮਿਲ ਰਹੀ, ਭਾਈ ਰਾਜੋਆਣੇ ਵਾਸਤੇ, ਭਾਈ ਅੰਮ੍ਰਿਤਪਾਲ ਦੇ ਵਾਸਤੇ ਐਤਕੀ ਸਟੈਂਡ ਲਓ ਛੇ ਜੂਨ ਨੂੰ। ਸਿੰਘ ਸਾਹਿਬ ਜੀ ਜਾਂ ਬਾਬਾ ਹਰਨਾਮ ਸਿੰਘ ਜੀ, ਤੁਸੀਂ ਛੇ ਜੂਨ ਨੂੰ ਕਰੋ ਆਦੇਸ਼, ਸੰਗਤਾਂ ਤੁਹਾਡੇ ਨਾਲ ਤੁਰਨਗੀਆਂ। ਜਿਹੜੀ ਐਨ ਐਸ ਏ ਭਾਈ ਅੰਮ੍ਰਿਤਪਾਲ ਤੇ ਲੱਗੀ ਹੈ, ਦਿਓ ਸਰਕਾਰ ਨੂੰ ਟਾਈਮ ਕਿ ਜੇਕਰ ਇੰਨੇ ਦਿਨਾਂ ਵਿੱਚ ਐਨ ਐਸ ਏ ਤੋੜਤੀ ਤੇ ਠੀਕ ਹੈ, ਨਹੀਂ ਅਸੀਂ ਸੰਘਰਸ਼ ਕਰਾਂਗੇ। ਤੇ ਜੇਕਰ ਬੰਦੀ ਸਿੰਘਾਂ ਨੂੰ ਛੱਡਤਾ ਠੀਕ ਹੈ, ਜੇ ਭਾਈ ਹਵਾਰੇ ਨੂੰ ਪੰਜਾਬ ਦੀ ਜੇਲ੍ਹ ਵਿੱਚ ਲੈ ਕੇ ਨਾ ਆਏ, ਪਰੋਲ ਨਾ ਦਿੱਤੀ ਤੇ ਅਸੀਂ ਸੰਘਰਸ਼ ਕਰਾਂਗੇ। ਵਿੱਢੋ ਤੇ ਸਹੀ। ਪਰ ਇਸ ਤਰ੍ਹਾਂ ਬਹੁਤ ਸਾਲਾਂ ਦੇ ਸਿੱਖ ਦੇਖੀ ਜਾਂਦੇ ਆ, ਨਿਰਾਸ਼ ਹੋਏ ਬੈਠੇ ਐ, ਕੁਝ ਨਹੀਂ ਨਿਕਲ ਰਿਹਾ। ਇੱਕ ਪਾਸੇ ਦਮਦਮੀ ਟਕਸਾਲ, ਦੂਜੇ ਪਾਸੇ ਸ਼੍ਰੋਮਣੀ ਕਮੇਟੀ, ਦੋਨੇ ਸਿੱਖਾਂ ਦੀਆਂ ਮਹਾਨ ਸੰਸਥਾਵਾਂ ਨੇ, ਪਰ ਆਪਸ ਵਿੱਚ ਦੀ ਲੜ ਰਹੀਆਂ ਨੇ। ਇਹ ਚੰਗਾ ਨਹੀਂ ਲੱਗਦਾ। ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਕੱਲ੍ਹ ਬਾਬਾ ਹਰਨਾਮ ਸਿੰਘ ਜੀ ਨੂੰ ਮਿਲੇ ਸੀ। ਉਹ ਵੀ ਮਿੰਨਤਵਾੜੀ ਕਰਕੇ ਆਏ ਆ ਕਿ ਛੇ ਜੂਨ ਨੂੰ ਰੌਲਾ ਰੱਪਾ ਨਾ ਪਾਇਆ ਜਾਵੇ। ਪਰ ਕਿਸੇ ਆਗੂ ਦੇ ਵਿੱਚ ਇੰਨੀ ਜੁਰਤ ਨਹੀਂ, ਕਿਸੇ ਆਗੂ ਦੇ ਵਿੱਚ ਇੰਨਾ ਬਲ ਨਹੀਂ ਕਿ ਦਿੱਲੀ ਦੀ ਸਰਕਾਰ ਨੂੰ ਜਾਂ ਪੰਜਾਬ ਦੀ ਸਰਕਾਰ ਨੂੰ ਕੋਈ ਅਲਟੀਮੇਟਮ ਦੇ ਦਿੱਤਾ ਜਾਵੇ। ਬੜੇ ਫਾਰਮਾਂ ਤੇ ਸਾਈਨ ਕਰਾਏ, ਲੱਖਾਂ ਲੋਕਾਂ ਦੇ ਫਾਰਮ ਭਰਾਏ ਬੰਦੀ ਸਿੰਘਾਂ ਵਾਸਤੇ। ਪਤਾ ਨਹੀਂ ਉਹ ਫਾਰਮ ਪੰਡਾਂ ਦੀਆਂ ਪੰਡਾਂ ਅੱਜ ਕਿੱਥੇ ਰੁਲੀ ਜਾਂਦੇ ਆ, ਪਤਾ ਨਹੀਂ ਉਹਨਾਂ ਦੇ ਉੱਤੇ ਕਿੱਥੇ ਅੱਜ ਧੂੜ ਮਿੱਟੀ ਪਈ ਜਾਂਦੀ ਹੈ। ਉਹ ਫਾਰਮ ਕਿਸੇ ਨੇ ਫੜੀ ਨਹੀਂ। ਹੁੰਦਾ ਤਾਂ ਇਹ ਕਿ ਜਦੋਂ ਕਿਸੇ ਨੇ ਫਾਰਮ ਨਹੀਂ ਫੜੇ ਸੀ, ਉਦੋਂ ਫਿਰ ਜਥੇਦਾਰ ਅਕਾਲ ਤਖਤ ਤੋਂ ਦਿੰਦਾ ਟਾਈਮ, ਪੁਰਾਣੇ ਜਥੇਦਾਰਾਂ ਵਾਂਗ ਮਾਰਦਾ ਬੜਕ ਤੇ ਦਿੱਲੀ ਦੇ ਪੈਰਾਂ ਥੱਲੋਂ ਜ਼ਮੀਨ ਕੱਢ ਦਿੰਦਾ। ਕਹਿੰਦੇ ਜਦੋਂ ਗੁਰਚਰਨ ਸਿੰਘ ਟੌਹੜਾ ਪ੍ਰਧਾਨ ਰਿਹਾ ਉਦੋਂ ਤੱਕ ਜਦੋਂ ਕਹਿੰਦੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕੋਈ ਬਿਆਨ ਦਿੰਦਾ ਸੀ, ਕਹਿੰਦੇ ਦਿੱਲੀ ਹੱਲ ਜਾਂਦੀ ਸੀ, ਕਹਿੰਦੇ ਦਿੱਲੀ ਨੂੰ ਭਾਜੜਾਂ ਪੈ ਜਾਂਦੀਆਂ ਸੀ, ਪੰਜਾਬ ਦੇ ਮੁੱਖ ਮੰਤਰੀ ਨੂੰ ਭਾਜੜਾਂ ਪੈ ਜਾਂਦੀਆਂ ਸੀ। ਪਰ ਅੱਜ ਕਿਹੋ ਜਿਹਾ ਸਿੱਖ, ਕਿੰਨੇ ਨੀਵੇਂ, ਕਿੰਨੀ ਸਿੱਖਾਂ ਦੀ ਦੁਰਦਸ਼ਾ ਇੰਨੀ ਭੈੜੀ ਹੋ ਗਈ ਹੈ ਕਿ ਸਾਡੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਦੇ ਆਗੂਆਂ ਦਾ ਕੋਈ ਬਿਆਨ ਸੁਣਨ ਨੂੰ ਤਿਆਰ ਨਹੀਂ, ਕੋਈ ਡੀਸੀ ਮੰਗ ਪੱਤਰ ਲੈਣ ਵਾਸਤੇ ਨਹੀਂ ਆਉਂਦਾ, ਛੋਟਾ ਜਿਹਾ ਕੋਈ ਤਹਿਸੀਲਦਾਰ ਤੱਕ ਦਾ ਅਫਸਰ ਆ ਕੇ ਮੰਗ ਪੱਤਰ ਫੜ ਲੈਂਦਾ ਹੈ। ਇਹ ਕਿਉਂ ਹੋ ਰਿਹਾ ਹੈ? ਕਿਉਂਕਿ ਬਲ ਨਹੀਂ ਰਿਹਾ, ਸੰਘਰਸ਼ ਕਰਨ ਦਾ ਜ਼ੋਰ ਨਹੀਂ ਰਿਹਾ, ਜਿਹੜੀ ਸਿਆਸਤ ਸੀ ਉਹ ਭਾਰੂ ਹੋ ਗਈ। ਲੋਕ ਸਮਝ ਗਏ ਕਿ ਸਿਆਸਤ ਨੇ ਸਭ ਕੁਝ ਮਲੀਆ ਮੇਟ ਕਰ ਦਿੱਤਾ, ਪਤਾ ਨਹੀਂ ਕਿਹੜੇ ਜਥੇਦਾਰ ਨੂੰ ਕਦੋਂ ਲਾ ਦੇਣਾ ਹੈ ਤੇ ਪਤਾ ਨਹੀਂ ਕਿਹੜੇ ਨੂੰ ਕਦੋਂ ਲਾਹ ਦੇਣਾ ਹੈ। ਇਸ ਲਈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਥੇਦਾਰ ਸਾਹਿਬਾਨਾਂ ਦੀ ਜਿਹੜੀ ਅਹਿਮੀਅਤ ਉੱਨੀ ਸੌ ਪਚਾਨਵੇਂ ਛਿਆਨਵੇਂ ਤੱਕ ਸੀ, ਉਹ ਅੱਜ ਕਿਤੇ ਨਜ਼ਰ ਨਹੀਂ ਆਉਂਦੀ। ਬੜੀ ਦੁੱਖ ਦੀ ਗੱਲ ਹੈ ਤੇ ਬੜੀ ਦੁੱਖ ਦੇ ਨਾਲ ਕਹਿਣੀ ਪੈਂਦੀ ਹੈ। ਅੱਜ ਸਾਡੀਆਂ ਸੰਸਥਾਵਾਂ ਦੇ ਲੀਡਰਾਂ ਨੂੰ ਆਪਣੀ ਜਿਹੜੀ ਡਿੱਗੀ ਹੋਈ ਸਾਖ ਹੈ, ਉਹਨੂੰ ਬਹਾਲ ਕਰਨਾ ਚਾਹੀਦਾ ਹੈ। ਸਿਆਸਤੀ ਲੋਕਾਂ ਨੂੰ ਦੋ ਟੁੱਕ ਕਹਿ ਦੇਣਾ ਚਾਹੀਦਾ ਹੈ ਕਿ ਤੁਸੀਂ ਟਿਕ ਕੇ ਆਪਣੀ ਸਿਆਸਤ ਕਰ ਲਓ ਤੇ ਤੁਸੀਂ ਸਿਆਸਤ ਨੂੰ ਸਾਡੇ ਤੇ ਭਾਰੂ ਨਾ ਕਰੋ। ਸਿੱਖਾਂ ਦੇ ਮਸਲੇ ਚੱਕਣੇ ਚਾਹੀਦੇ ਹੈ। ਹੁਣ ਮਸਲੇ ਸਾਰਿਆਂ ਨਾਲੋਂ ਵੱਡੇ ਬੰਦੀ ਸਿੰਘਾਂ ਦਾ ਮਸਲਾ ਤੇ ਧਰਮ ਪ੍ਰਚਾਰ, ਦੋ ਮਸਲੇ ਹੈ। ਇਸ ਲਈ ਦੇਖਦੇ ਆਉਣ ਵਾਲੇ ਦਿਨਾਂ 'ਚ ਕੀ ਬਣਦਾ ਹੈ। ਅੱਜ ਤਿੰਨ ਜੂਨ ਹੈ। ਇਸ ਦਿਨ ਫੌਜ ਨੇ ਅਕਾਲ ਤਖਤ ਨੂੰ ਢਾਉਣਾ ਸ਼ੁਰੂ ਕਰ ਦਿੱਤਾ ਸੀ। ਤਿੰਨ ਤਰੀਕ ਨੂੰ ਇੰਨੇ ਗੋਲੇ ਵਰ੍ਹਾਏ ਕਿ ਉਹਨਾਂ ਨੇ ਸਾਨੂੰ ਦੱਸ ਦਿੱਤਾ ਕਿ ਸਿੱਖੋ, ਤੁਸੀਂ ਇਸ ਦੇਸ਼ ਦੇ ਵਿੱਚ ਬਰਾਬਰ ਦੇ ਸ਼ਹਿਰੀ ਨਹੀਂ, ਤੁਸੀਂ ਘੱਟ ਗਿਣਤੀ ਹੋ। ਜੇਕਰ ਆਜ਼ਾਦੀ ਮੰਗੋਗੇ ਤੇ ਤੁਹਾਡਾ ਇਹੋ ਹੀ ਹਸ਼ਰ ਹੋਣਾ ਹੈ। ਉਹਨਾਂ ਨੇ ਸਾਡੇ ਅਕਾਲ ਤਖਤ ਤੇ, ਗੁਰੂ ਘਰਾਂ ਤੇ ਚੜ੍ਹਾਈ ਕਰਨ ਤੇ ਮਿੰਟ ਨਹੀਂ ਲਾਇਆ ਤੇ ਸਾਡਾ ਮਰਦੇ ਮੁਜਾਹਿਦ ਬਾਬਾ ਏ ਕੌਮ ਸੰਤ ਸਿਪਾਹੀ ਸੰਤ ਬਾਬਾ ਜਰਨੈਲ ਸਿੰਘ ਨੂੰ ਸ਼ਹੀਦ ਕਰ ਦਿੱਤਾ। ਤੇ ਕਿਹਨੇ ਕਰਾਇਆ? ਉਹੀ ਜਿਹੜੇ ਆਗੂ ਦੋਗਲੇ ਸੀ, ਬੇਈਮਾਨ ਸੀ, ਇੰਦਰਾ ਗਾਂਧੀ ਨੂੰ ਕਹਿੰਦੇ ਸੀ ਕਿ ਹੁਣ ਤੁਸੀਂ ਹਮਲਾ ਕਰ ਦਿਓ। ਹੁਣ ਨਹੀਂ ਇਹ ਸੰਤ ਮੰਨਦਾ ਕਿਸੇ ਦੀ, ਨਾ ਸਾਡੀ ਮੰਨਦਾ ਨਾ ਸੋਡੀ ਮੰਨਦਾ, ਹੁਣ ਤੁਸੀਂ ਇਹਦਾ ਕੰਮ ਨਿਬੇੜ ਦਿਓ। ਤੇ ਪਿਆਰਿਓ, ਇਹਨਾਂ ਅਕਾਲੀ ਆਗੂਆਂ ਨੇ, ਦੋਗਲੇ ਬੰਦਿਆਂ ਨੇ ਕਹਿ ਕੇ ਸੰਤ ਭਿੰਡਰਾਂ ਵਾਲੇ ਨੂੰ ਸ਼ਹੀਦ ਕਰਾਇਆ ਸੀ। ਤੇ ਅੱਜ ਜੂਨ ਦਾ ਘੱਲੂਘਾਰਾ ਚੱਲ ਰਿਹਾ ਹੈ। ਜ਼ਰੂਰ ਸਾਰੀਆਂ ਸੰਗਤਾਂ ਇੱਕ ਵਾਰ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਦਾ ਜਿਹੜਾ ਇਤਿਹਾਸ ਹੈ, ਉਹ ਜ਼ਰੂਰ ਪੜ੍ਹਿਓ, ਜ਼ਰੂਰ ਪੜ੍ਹਿਓ ਕਿ ਸੰਤ ਬਾਬਾ ਜਰਨੈਲ ਸਿੰਘ ਨੇ ਤੇ ਉਹਨਾਂ ਦੇ ਸਾਥੀਆਂ ਨੇ ਕਿਵੇਂ ਇੰਡੀਆ ਦੀ ਫੌਜ ਨੂੰ ਲੋਹੇ ਦੇ ਚਣੇ ਚਬਾਏ ਸੀ ਤੇ ਕਿਵੇਂ ਆਪਣਾ ਰੁਤਬਾ ਕਾਇਮ ਰੱਖਿਆ ਸੀ। ਇਸ ਲਈ ਦੇਖਦੇ ਹਾਂ ਕਿ ਛੇ ਜੂਨ ਨੂੰ ਇਸ ਵਾਰ ਕਿਹੋ ਜਿਹੇ ਸੰਦੇਸ਼ ਦਿੰਦੇ ਆ। ਇੰਨੀਆਂ ਕੁ ਦੋਸਤੋ ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।